ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਜੀ ਇੱਕ ਨਵੀਂ ਵੀਡੀਓ ਤੇ। ਅੱਜ ਜਿਹੜੀ ਅੱਜ ਜਿਹੜੀ ਵੀਡੀਓ ਆ, ਇਹਦੇ ਵਿੱਚ ਗੱਲ ਕਰਾਂਗੇ ਪੀਆਰ ਬਾਰੇ, ਜਿਹੜਾ ਪੰਜ ਸਾਲ ਦਾ ਕਾਰਡ ਮਿਲਦਾ ਰੋਮਾਨੀਆ 'ਚ। ਕਿਉਂਕਿ ਮੈਂ ਜਿਹੜਾ ਮੈਂ ਐਕਸਪੀਰੀਅੰਸ ਕੀਤਾ, ਮੈਂ ਉਸ ਹਿਸਾਬ ਦੇ ਨਾਲ ਤੁਹਾਨੂੰ ਦੱਸਣ ਲੱਗਾ। ਹੁਣ ਬਹੁਤੇ ਬੰਦੇ ਜਾਂ ਬਹੁਤੇ ਜਿਹੜੇ YouTube ਜਾਂ Facebook 'ਤੇ ਜਾਂ TikTok 'ਤੇ ਨਾ ਬੰਦੇ ਕਹਿੰਦੇ ਕਿ ਜੇ ਤੁਸੀਂ ਪੰਜ ਸਾਲ ਸਪੈਂਡ ਕਰਦੇ ਇੱਥੇ ਤੇ ਤੁਸੀਂ ਜਿਹੜਾ ਵਾ ਪੰਜ ਸਾਲ ਦਾ ਜਿਹੜਾ ਵਾ ਰੋਮਾਨੀਆ ਦਾ ਕਾਰਡ ਲੈ ਸਕਦੇ, ਬਟ ਇੱਦਾਂ ਨਹੀਂ ਹੈਗਾ। ਪੰਜ ਸਾਲ ਦਾ ਕਾਰਡ ਲੈਣ ਵਾਸਤੇ ਪੰਜ ਸਾਲ ਰਹਿਣਾ ਨਹੀਂ ਇੱਥੇ, ਤੁਸੀਂ ਪੰਜ ਸਾਲ ਦੇ ਟੈਕਸ ਦੇਣੇ ਆ। ਹੁਣ ਮੰਨ ਲਓ ਜੇ ਤੁਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਆਏ ਸੀਗੇ, ਹੁਣ ਇੱਥੇ ਇੱਦਾਂ ਵਾ ਬੰਦੇ ਮੋਸਟਲੀ ਇੰਡੀਅਨ ਜਾਂ ਪੰਜਾਬੀ ਕਹਿ ਲਓ, ਇਹਨਾਂ ਦਾ ਇੱਦਾਂ ਕਿ ਇਹ ਜੇ ਮੰਨ ਲਓ ਇਹਨਾਂ ਦੀ ਤਨਖਾਹ ਤਿੰਨ ਹਜ਼ਾਰ ਲੇਹ ਦੇ ਵਿੱਚ ਗੱਲ ਕਰ ਲਓ, ਤਿੰਨ ਹਜ਼ਾਰ ਲੇਹ ਆ, ਅਤੇ ਜੇ ਕੋਈ ਕੰਪਨੀ ਇਹਨਾਂ ਨੂੰ ਪੈਂਤੀ ਸੌ ਵੀ ਲੇਹ ਦੇ ਰਹੀ ਆ ਨਾ, ਇਹ ਉੱਥੇ ਜਾਣਗੇ। ਮਤਲਬ ਜਦੋਂ ਤੁਸੀਂ ਚੇਂਜ ਕਰਦੇ ਆ ਨਾ ਕੰਪਨੀ, ਪਹਿਲੀ ਕੰਪਨੀ ਤੋਂ ਜਦੋਂ ਤੁਹਾਡਾ ਕੰਟਰੈਕਟ ਕੈਂਸਲ ਹੁੰਦਾ, ਜਿਸ ਦਿਨ ਤੋਂ ਕੈਂਟ ਕੈਂਸਲ ਹੁੰਦਾ ਉਸ ਦਿਨ ਤੋਂ ਟੈਕਸ ਜਾਣਾ ਬੰਦ ਹੋ ਜਾਂਦਾ ਗੌਰਮੈਂਟ ਨੂੰ, ਠੀਕ ਆ। ਮੰਨ ਲਓ ਤੁਸੀਂ ਦੋ ਸਾਲ ਬਾਅਦ ਕੰਪਨੀ ਚੇਂਜ ਕੀਤੀ, ਦੋ ਸਾਲ ਦਾ ਟੈਕਸ ਤੁਹਾਡਾ ਗਿਆ, ਠੀਕ ਆ। ਉਹ ਤੋਂ ਬਾਅਦ ਤੁਸੀਂ ਕੰਪਨੀ ਚੇਂਜ ਕੀਤੀ, ਫਿਰ ਤੁਹਾਨੂੰ ਦੋ ਤੋਂ ਤਿੰਨ ਮਹੀਨੇ, ਮਤਲਬ ਕਿ ਜਦੋਂ ਤੱਕ ਨਵਾਂ ਵਰਕ ਪਰਮਿਟ ਨਹੀਂ ਨਿਕਲਦਾ, ਉਹ ਤੋਂ ਬਾਅਦ ਟੀ ਆਰ ਸੀ ਅਪਡੇਟ ਨਹੀਂ ਹੁੰਦੀ, ਮਤਲਬ ਤਿੰਨ ਕੁ ਮਹੀਨੇ ਦਾ ਟਾਈਮ ਜਿਹੜਾ ਲੱਗ ਜਾਂਦਾ ਵਾ। ਜੇ ਤੁਹਾਡਾ ਦੋ ਮਹੀਨੇ 'ਚ ਵਰਕ ਪਰਮਿਟ ਨਿਕਲ ਆਉਂਦਾ ਵਾ, ਉਹ ਤੋਂ ਬਾਅਦ 'ਚ ਫਿਰ ਤੁਸੀਂ ਜੁਆਇਨਿੰਗ ਕਰ ਲੈਂਦੇ ਆ, ਫਿਰ ਤੁਹਾਡਾ ਸਟਾਰਟ ਹੁੰਦਾ। ਮਤਲਬ ਤਿੰਨ ਕੁ ਮਹੀਨੇ ਤੁਸੀਂ ਕਹਿ ਲਓ ਕਿ ਤੁਹਾਡੇ ਤਿੰਨ ਮਹੀਨੇ ਉਹ ਮਿਸ ਹੋ ਗਏ, ਫਿਰ ਉਹ ਤੋਂ ਬਾਅਦ ਫਿਰ ਸਟਾਰਟ ਹੋ ਜਾਣਾ, ਠੀਕ ਆ। ਹੁਣ ਕੁਝ ਕੰਪਨੀਆਂ ਇੱਦਾਂ ਕਰਦੀਆਂ ਵਾ, ਜਦੋਂ ਤੁਸੀਂ ਨਵੇਂ ਆਉਂਦੇ ਆ, ਜਦੋਂ ਅਸੀਂ ਵੀ ਨਵੇਂ ਆਏ ਸੀ ਨਾ, ਅਸੀਂ ਜਦੋਂ ਨਵੇਂ ਆਏ ਸੀਗੇ ਉਦੋਂ ਜਿਹੜੀਆਂ ਜਦੋਂ ਮੰਨ ਲਓ ਹੁਣ ਸਾਡੇ ਅਸੀਂ ਕੰਮ 'ਤੇ ਲੱਗ ਗਏ ਸੀਗੇ, ਬਟ ਸਾਡਾ ਟੀ ਆਰ ਸੀ ਕਾਰਡ ਨਹੀਂ ਸੀ ਬਣਿਆ। ਜੇ ਤੁਹਾਡਾ ਦੋ ਮਹੀਨੇ ਟੀ ਆਰ ਸੀ ਕਾਰਡ ਨਹੀਂ ਬਣਦਾ, ਇਹ ਅੱਜ ਤੋਂ ਮੈਂ ਪਹਿਲਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਦੀ ਗੱਲ ਤੁਹਾਨੂੰ ਦੱਸ ਰਿਹਾ ਵਾਂ, ਟੀ ਆਰ ਸੀ ਕਾਰਡ ਨਹੀਂ ਬਣਦਾ, ਉਹਨਾਂ ਟਾਈਮ ਤੁਹਾਡਾ ਟੈਕਸ ਨਹੀਂ ਜਾਂਦਾ ਸੀ, ਕੰਪਨੀ ਤੁਹਾਨੂੰ ਕੈਸ਼ ਜਿਹੜੀ ਆ ਪੇ ਕਰਦੀ ਸੀਗੀ। ਸੋ ਇਹ ਚੀਜ਼ ਸਾਰਿਆਂ ਨੂੰ ਪਤਾ ਹੀ ਹੋਣਾ। ਉਹ ਵੀ ਜਿਹੜੇ ਇਨਕਲੂਡ ਨਹੀਂ ਹੁੰਦੇ ਪੰਜ ਸਾਲ ਦੇ ਵਿੱਚ, ਮਤਲਬ ਤਿੰਨ ਮਹੀਨੇ ਇਹ ਹੋ ਗਿਆ, ਦੋ ਤਿੰਨ ਮਹੀਨੇ ਹੋ ਗਿਆ, ਮਤਲਬ ਪੰਜ ਛੇ ਮਹੀਨੇ ਇਹ ਮਾਈਨਸ ਹੋ ਗਏ। ਫਿਰ ਹੁਣ ਇਸ ਟਾਈਮ ਦੋ ਹਜ਼ਾਰ ਪੱਚੀ ਦੇ ਵਿੱਚ ਸਾਰਾ ਕੁਝ ਹੀ ਔਨਲਾਈਨ ਆ, ਮਤਲਬ ਹੁਣ ਸਾਰਾ ਕੁਝ ਤੁਹਾਨੂੰ ਔਨਲਾਈਨ ਕਰਨਾ ਪੈਂਦਾ। ਪਹਿਲਾਂ ਤਾਂ ਔਫਲਾਈਨ ਤੁਸੀਂ ਫਾਈਲ ਜਮ੍ਹਾਂ ਕਰਾ ਦਿੰਦੇ ਸੀ ਫਿੰਗਰਾਂ ਵਾਸਤੇ, ਤੁਸੀਂ ਫਰਾਈ ਬੁੱਧਵਾਰ ਨੂੰ ਜਾ ਕੇ ਆਪਣੇ ਫਿੰਗਰ ਕਰਾ ਸਕਦੇ ਸੀ ਔਫਲਾਈਨ ਵੀ, ਜੇ ਅਪੁਆਇੰਟਮੈਂਟ ਲਈ ਆ ਤਾਂ ਵਧੀਆ, ਨਹੀਂ ਤਾਂ ਔਫਲਾਈਨ। ਹੁਣ ਕੋਈ ਇੱਦਾਂ ਦਾ ਨਹੀਂ ਹੈਗਾ, ਸਾਰਾ ਕੰਮ ਹੀ ਔਨਲਾਈਨ ਆ, ਔਨਲਾਈਨ ਹੀ ਤੁਹਾਨੂੰ ਜਾਣਾ ਪੈਂਦਾ ਵਾ, ਔਨਲਾਈਨ ਹੀ ਸਾਰੇ ਕੰਮ ਕਰਨੇ ਪੈਂਦੇ ਆ। ਇਹਦੇ 'ਚ ਹੁਣ ਵੱਡਾ ਨੁਕਸਾਨ ਇਸ ਟਾਈਮ ਕੀ ਹੋਣ ਡਿਆ ਵਾ, ਮੰਨ ਲਓ ਜੇ ਤੁਹਾਨੂੰ ਕਿਸੇ ਬੰਦੇ ਨੂੰ ਤਿੰਨ ਜਾਂ ਚਾਰ ਸਾਲ ਹੋ ਗਏ, ਠੀਕ ਆ, ਉਹ ਤੋਂ ਬਾਅਦ 'ਚ ਉਸ ਬੰਦੇ ਨੇ ਕੰਪਨੀ ਬਦਲੀ ਆ। ਹੁਣ ਕੰਪਨੀ ਬਦਲਣਾ ਬਹੁਤ ਡਿਫੀਕਲਟ ਆ। ਹੁਣ ਮੰਨ ਲਓ ਜੇ ਤੁਸੀਂ ਪਹਿਲੀ ਕੰਪਨੀ ਰਿਜ਼ਾਈਨ ਦਿੱਤਾ ਵਾ, ਨਵੀਂ ਕੰਪਨੀ ਜੁਆਇਨਿੰਗ ਕੀਤੀ ਆ, ਨਵੀਂ ਕੰਪਨੀ ਜੁਆਇਨਿੰਗ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਨਵਾਂ ਮਾਲਕ ਆ, ਉਹ ਪਹਿਲਾਂ ਅਪੁਆਇੰਟਮੈਂਟ ਲਊਗਾ ਤੁਹਾਡੇ ਵਰਕ ਪਰਮਿਟ ਦੀ, ਜਿਹੜਾ ਮੂੰਕਾ ਹੁੰਦਾ ਵਾ ਉਹ ਅਪਲਾਈ ਕਰਨ ਦੀ ਆਪਣੀ ਕੰਪਨੀ ਵਾਸਤੇ। ਅਪੁਆਇੰਟਮੈਂਟ ਜਿਹੜੀ ਹੈ ਦੋ ਤੋਂ ਤਿੰਨ ਮਹੀਨੇ, ਤੁਹਾਨੂੰ ਮੈਂ ਦੱਸਦਾ ਰਹਿੰਦਾ ਕਿਉਂਕਿ ਹੈ ਨਾ ਮੈਨੂੰ ਪਤਾ ਵਾ ਵੀ ਮੈਂ ਇਸ ਚੀਜ਼ ਨਾਲ ਵਿੱਚ ਰਹਿੰਦਾ ਵਾਂ। ਦੋ ਤੋਂ ਤਿੰਨ ਮਹੀਨੇ ਅਪੁਆਇੰਟਮੈਂਟ ਲੱਗ ਜਾਂਦੇ, ਉਸ ਤੋਂ ਬਾਅਦ ਫਿਰ ਵਰਕ ਪਰਮਿਟ ਅਪਲਾਈ ਕਰਨਾ, ਦੋ ਮਹੀਨੇ, ਡੇਢ ਜਾਂ ਦੋ ਮਹੀਨੇ ਵਰਕ ਪਰਮਿਟ ਆਉਣ ਨੂੰ ਲੱਗ ਜਾਂਦਾ। ਚਾਰ ਤੋਂ ਪੰਜ ਮਹੀਨੇ ਹੋ ਗਏ। ਪੰਜ ਮਹੀਨੇ ਤੋਂ ਬਾਅਦ ਜਦੋਂ ਤੁਹਾਡਾ ਵਰਕ ਪਰਮਿਟ ਆਉਂਦਾ ਵਾ, ਉਹ ਤੋਂ ਬਾਅਦ 'ਚ ਫਿਰ ਜਿਹੜੀ ਤੁਹਾਡੇ ਟੀ ਆਰ ਸੀ ਕਾਰਡ ਆ ਉਹ ਅਪਡੇਟ ਕਰਨ ਦੀ, ਮਤਲਬ ਤੁਹਾਡਾ ਤੁਹਾਡਾ ਨਵਾਂ ਕੰਮ ਦਾ, ਨਵੀਂ ਥਾਂ ਦਾ ਐਡਰੈਸ, ਜਿੱਥੇ ਤੁਸੀਂ ਰਿਹਾਇਸ਼, ਨਵੀਂ ਕੰਪਨੀ ਦਾ ਡਾਟਾ, ਸਾਰਾ ਕੁਛ ਜਦੋਂ T R C card update ਹੁੰਦਾ ਵਾ, ਉਹਦੀ ਜਿਹੜੀ ਅਪੁਆਇੰਟਮੈਂਟ ਉਹ ਵੀ ਤਿੰਨ ਤਿੰਨ ਮਹੀਨੇ ਦੀ ਮਿਲਦੀ। ਮੰਨ ਕੇ ਚਲੋ ਕਿ ਛੇ ਤੋਂ ਸੱਤ ਮਹੀਨੇ ਲੱਗਦੇ ਆ ਜੇ ਤੁਸੀਂ ਇੱਕ ਕੰਪਨੀ ਛੱਡ ਕੇ ਦੂਜੀ ਕੰਪਨੀ ਜਾਂਦੇ ਆ। ਇੰਨਾ ਇੰਨਾ ਜਿਹੜਾ ਵਾ ਚੇਂਜ ਹੁੰਦਾ ਸਾਰਾ ਕੁਛ। ਉਹਦੇ ਵਿੱਚ ਘੱਟੋ ਘੱਟ ਦੋ ਤੋਂ ਤਿੰਨ ਮਹੀਨੇ ਤਾਂ ਤੁਹਾਡਾ ਟੈਕਸ ਹੀ ਨਹੀਂ ਜਾਂਦਾ ਹੈਗਾ। ਇਹ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਹੋ ਸਕਦਾ ਕਿ ਜ਼ਿਆਦਾ ਵੀ ਨਾ ਜਾਂਦਾ ਹੋਵੇ, ਪਰ ਦੋ ਤੋਂ ਤਿੰਨ ਮਹੀਨੇ ਜਦ ਤੱਕ ਵਰਕ ਪਰਮਿਟ ਨਹੀਂ ਆਉਂਦਾ ਉਦੋਂ ਤੱਕ ਟੈਕਸ ਨਹੀਂ ਜਾਂਦਾ ਹੈਗਾ। ਇਹ ਗੱਲ ਖਿਆਲ ਰੱਖਿਓ। ਸੋ ਇਸ ਕਰਕੇ ਘੱਟੋ ਘੱਟ ਦੋ ਤਿੰਨ ਮਹੀਨੇ ਦਾ ਇਹ ਟੈਕਸ ਹੋ ਗਿਆ। ਉਹ ਟੈਕਸ ਜਿਹੜੇ ਆ ਪੇ ਨਹੀਂ ਹੁੰਦੇ ਜਦੋਂ ਕੈਂਸਲ ਹੋ ਗਿਆ ਪਹਿਲਾ ਵਰਕ ਪਰਮਿਟ, ਦੂਜਾ ਜਦ ਤੱਕ ਵਰਕ ਪਰਮਿਟ ਨਹੀਂ ਆਉਂਦਾ ਉਹਦੇ ਵਿਚਲਾ ਜਿਹੜਾ ਟਾਈਮ ਹੈ ਦੋ ਤੋਂ ਤਿੰਨ ਚਾਰ ਮਹੀਨੇ, ਉਹ ਮਹੀਨੇ ਟੈਕਸ ਨਹੀਂ ਪੇ ਹੋਇਆ ਹੁੰਦਾ, ਉਹ ਵੀ ਮਾਈਨਸ ਆਉਣੇ ਆ, ਠੀਕ ਆ, ਉਹ ਵਿੱਚੋਂ ਘਟਣੇ ਆ। ਹੁਣ ਤੁਸੀਂ ਇਹ ਸੋਚਿਆ ਕਰੋ ਕਿ ਪੰਜ ਸਾਲ ਸਪੈਂਡ ਨਹੀਂ ਕਰਨੇ, ਪੰਜ ਸਾਲ ਦਾ ਅਸੀਂ ਗੌਰਮੈਂਟ ਨੂੰ ਟੈਕਸ ਦੇਣਾ, ਪੰਜ ਸਾਲ ਦਾ ਟੈਕਸ ਦਿਆਂਗੇ, ਉਹਦੇ ਤੋਂ ਬਾਅਦ 'ਚ ਹੀ ਅਸੀਂ ਐਲੀਜੀਬਲ ਹੈਗੇ ਹਾਂ ਪੰਜ ਸਾਲ ਦਾ ਟੀ ਆਰ ਸੀ ਕਾਰਡ ਵਾਸਤੇ। ਸੋ ਇਹ ਬਹੁਤੇ ਲੋਕ ਕਹਿੰਦੇ ਕਿ ਹਾਂ ਪੰਜ ਸਾਲ ਰਹੋ, ਪੰਜ ਸਾਲ ਰਹਿਣ ਦਾ ਕੋਈ ਇੱਥੇ ਨਹੀਂ ਹੈਗਾ। ਮੰਨ ਲਓ ਹੁਣ ਤੁਸੀਂ ਪੰਜ ਕੰਪਨੀਆਂ ਬਦਲਤੀਆਂ ਪੰਜ ਸਾਲ ਦੇ ਵਿੱਚ, ਅਤੇ ਤਿੰਨ ਤਿੰਨ ਮਹੀਨੇ ਦੇ ਹਿਸਾਬ ਦੇ ਨਾਲ ਕਿੰਨੇ ਕਿੰਨਾ ਟਾਈਮ, ਮਤਲਬ ਬਾਰਾਂ ਤੇਰਾਂ ਮਹੀਨੇ ਦਾ ਤਾਂ ਤੁਸੀਂ ਟੈਕਸ ਦਿੱਤਾ ਹੀ ਨਹੀਂ ਹੈਗਾ। ਜੋ ਬਾਰਾਂ ਤੇਰਾਂ ਮਹੀਨੇ ਦਾ ਟੈਕਸ ਹੀ ਨਹੀਂ ਦਿੱਤਾ ਤਾਂ ਤੁਸੀਂ ਪੰਜ ਸਾਲ ਬਾਅਦ ਕਿੱਦਾਂ ਅਪਲਾਈ ਕਰ ਸਕਦੇ ਆ? ਹੁਣ ਤੁਸੀਂ ਸੋਚਦੇ ਆ ਕਿ ਅਸੀਂ ਮੈਂ ਦੋ ਹਜ਼ਾਰ ਵੀਹ 'ਚ ਆਇਆ ਸੀਗਾ, ਆਹ ਪੱਚੀ ਹੋ ਗਿਆ, ਮਤਲਬ ਦੋ ਹਜ਼ਾਰ ਵੀਹ ਦੀ ਤੁਸੀਂ ਜਨਵਰੀ 'ਚ ਆਉਂਦੇ ਆ, ਦੋ ਹਜ਼ਾਰ ਪੱਚੀ ਦੀ ਜਨਵਰੀ ਦੇ ਵਿੱਚ ਤੁਹਾਨੂੰ ਪੰਜ ਸਾਲ ਹੋ ਗਏ, ਅਤੇ ਮਤਲਬ ਕਿ ਫਰਵਰੀ ਜਾਂ ਮਾਰਚ ਦੇ ਵਿੱਚ ਤੁਸੀਂ ਜਾ ਕੇ ਅਪਲਾਈ ਕਰ ਦਿੰਦੇ ਆ। ਇੱਦਾਂ ਨਹੀਂ ਹੁੰਦਾ ਹੈਗਾ। ਉਹ ਸਾਰਾ ਕੁਛ ਤੁਹਾਨੂੰ ਦੇਖਣਾ ਪੈਣਾ ਵਾ। ਤੁਹਾਡੇ ਜਿਹੜੇ ਆ ਸੱਠ ਟੈਕਸ ਜਿਹੜੇ ਗਏ ਹੋਣੇ ਚਾਹੀਦੇ ਆ ਪੰਜ ਸਾਲ ਦੇ ਵਿੱਚ, ਮਤਲਬ ਹਰ ਮਹੀਨੇ ਦਾ ਜਿਹੜਾ ਇੱਕ ਟੈਕਸ ਅਤੇ ਸਾਲ ਦੇ ਬਾਰਾਂ ਟੈਕਸ ਅਤੇ ਪੰਜਾਂ ਸਾਲਾਂ ਦੇ ਜਿਹੜੇ ਆ ਟੈਕਸ ਤੁਹਾਡੇ ਗਏ ਹੋਣੇ ਚਾਹੀਦੇ ਆ। ਪੰਜ ਸਾਲ ਤੁਸੀਂ ਲਗਾਤਾਰ ਟੈਕਸ ਦੇਣੇ ਆ, ਮਤਲਬ ਜੇ ਪੰਜ ਸਾਲ ਦੇ ਟੈਕਸ ਪੂਰੇ ਹੁੰਦੇ ਆ, ਠੀਕ ਆ, ਉਹਦੇ ਤੋਂ ਬਾਅਦ ਵਿੱਚ ਹੀ ਤੁਸੀਂ ਜਿਹੜਾ ਵਾ ਜਿਹੜਾ ਵਾ ਪੰਜ ਸਾਲ ਦਾ ਕਾਰਡ ਅਪਲਾਈ ਕਰ ਸਕਦੇ ਆ। ਅਤੇ ਪੰਜ ਸਾਲ ਦੇ ਕਾਰਡ ਦਾ ਇਹਦਾ ਹੋ ਗਿਆ ਕਲੀਅਰ। ਇਹ ਤੋਂ ਬਾਅਦ 'ਚ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਤਾਂ ਲੈਂਗੁਏਜ।
ਤੁਹਾਨੂੰ ਲੈਂਗੁਏਜ ਬੇਸਿਕ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਸੇ ਬੰਦੇ ਨਾਲ ਬੇਸਿਕ ਗੱਲ ਤਾਂ ਕਰ ਸਕੋ। ਜਦੋਂ ਤੁਸੀਂ ਉੱਥੇ ਜਾਣਾ ਵਾ ਇਮੀਗ੍ਰੇਸ਼ਨ ਦੇ ਵਿੱਚ, ਉਹ ਤੁਹਾਡੇ ਨਾਲ ਬੇਸਿਕ ਤੁਹਾਡੀ ਇੰਟਰਵਿਊ ਹੋਊਗੀ। ਇਹਦਾ ਪ੍ਰੋਸੈਸ ਛੇ ਮਹੀਨੇ ਦਾ, ਮਤਲਬ ਚਾਰ ਤੋਂ ਛੇ ਮਹੀਨੇ ਦੇ ਵਿੱਚ ਤੁਹਾਨੂੰ ਕਾਰਡ ਮਿਲਣਾ ਹੁੰਦਾ। ਉਹਦੇ ਵਿੱਚ ਜਿਹੜਾ ਸਾਰਾ ਪ੍ਰੋਸੈਸ ਹੁੰਦਾ ਵਾ ਇਹਦਾ, ਅਤੇ ਉਹ ਉਹਦੇ ਵਿੱਚ ਹੀ ਸਾਰਾ ਕੁਛ ਜਿਹੜਾ ਹੋਣਾ ਹੁੰਦਾ। ਫਿਰ ਇਹ ਤੋਂ ਇਲਾਵਾ ਤੁਹਾਡੇ ਟੈਕਸ ਦੀ ਰਿਪੋਰਟ ਜਿਹੜੀ ਆ, ਪਹਿਲੋਂ ਤਾਂ ਜਿਹੜੀ ਤੁਹਾਨੂੰ ਆਪ ਲੈ ਕੇ ਆਉਣੀ ਪੈਂਦੀ ਸੀ, ਇਮੀਗ੍ਰੇਸ਼ਨ ਦੇਣੀ ਪੈਂਦੀ ਸੀ, ਹੁਣ ਇਮੀਗ੍ਰੇਸ਼ਨ ਦੇ ਕੋਲ ਹੀ ਸਾਰਾ ਡਾਟਾ ਵਾ, ਤਕਰੀਬਨ ਸਾਰਾ ਡਾਟਾ ਉਹਨਾਂ ਕੋਲ ਹੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵਾ। ਇਹ ਤੋਂ ਬਾਅਦ 'ਚ ਫਿਰ ਤੁਸੀਂ ਜਿਹੜੀ ਕੰਪਨੀ 'ਚ ਕੰਮ ਕਰਦੇ ਆ, ਉਹਦੇ ਜਿਹੜੇ ਡਾਕੂਮੈਂਟ ਆ ਉਹ ਲੱਗਣੇ ਆ, ਫਿਰ ਪੀ ਸੀ ਸੀ ਵਗੈਰਾ, ਤੁਹਾਡਾ ਹੈਲਥ ਇੰਸ਼ੋਰੈਂਸ, ਇਹ ਸਾਰੇ ਡਾਕੂਮੈਂਟ ਜਿਹੜੇ ਇਹ ਇਕੱਠੇ ਕਰਕੇ ਲੈ ਕੇ ਜਾਣੇ ਆ ਤੁਸੀਂ ਉੱਥੇ। ਜਦੋਂ ਤੁਹਾਡੇ ਸਟੈਂਪ ਲੱਗਣੀ ਆ, ਤੁਹਾਨੂੰ ਜਦੋਂ ਤੁਹਾਡਾ ਇੰਟਰਵਿਊ ਕਲੀਅਰ ਹੋਣੀ, ਉਸ ਤੋਂ ਬਾਅਦ 'ਚ ਫਿਰ ਤੁਹਾਨੂੰ ਇੱਕ ਛੋਟੀ ਜਿਹੀ ਫੀਸ ਪੇ ਕਰਨੀ ਪੈਂਦੀ ਆ। ਉਸ ਤੋਂ ਬਾਅਦ ਫਿਰ ਪ੍ਰੋਸੈਸ, ਉਹ ਫੀਸ ਹੁੰਦੀ ਹੈ ਕਾਰਡ ਦੀ, ਜਿਹੜਾ ਪਲਾਸਟਿਕ ਹੁੰਦਾ ਅਤੇ ਉਹਦੀ ਉਹਦੀ ਫੀਸ ਹੁੰਦੀ ਆ ਸੌ ਜਾਂ ਡੇਢ ਸੌ ਜਿਹੜੀ ਆ ਲੇ ਹੁੰਦੀ ਆ। ਉਹਦੇ ਤੋਂ ਬਾਅਦ 'ਚ ਹੀ ਫਿਰ ਤੁਹਾਡਾ ਸਾਰਾ ਸਾਰਾ ਪ੍ਰੋਸੈਸ ਸ਼ੁਰੂ ਹੁੰਦਾ। ਫਿਰ ਤੁਹਾਨੂੰ ਇੱਕ ਸਲਿੱਪ ਕੱਟ ਕੇ ਦੇ ਦਿੰਦੇ ਕਿ ਇਸ ਤਰੀਕ ਨੂੰ ਆ ਗਿਆ, ਆਪਦੀ ਜਿਹੜਾ ਵਾ ਟੀ ਆਰ ਸੀ ਕਾਰਡ ਲੈ ਜਿਓ। ਸੋ ਆਹ ਚੀਜ਼ਾਂ ਜਿਹੜੀਆਂ, ਸੋ ਪਹਿਲਾਂ ਤਾਂ ਆਪਣੇ ਟੈਕਸ ਕਲੀਅਰ ਕਰੋ, ਟੈਕਸ ਦਾ ਸਾਰਾ ਰਿਪੋਰਟ ਜਿਹੜੀ ਚੈੱਕ ਕਰੋ ਕਿ ਵੀ ਮੇਨ ਜਿਹੜਾ ਟੈਕਸ ਹੀ ਆ, ਟੈਕਸ ਤੁਹਾਡਾ ਤਰਿਆ ਹੋਊਗਾ, ਮਤਲਬ ਕਲੀਅਰ ਹੋਊਗਾ ਪੰਜ ਸਾਲ ਦਾ, ਉਸ ਤੋਂ ਬਾਅਦ ਫਿਰ ਤੁਸੀਂ ਟਰਾਈ ਕਰ ਸਕਦੇ ਆ। ਸੋ ਇਹ ਸੀਗੀ ਵੀਡੀਓ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।